ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਮੌਜੂਦ ਹਾਂ ਪਿੰਡ ਗੁਰਚੱਕ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਵਿਖੇ, ਜਿੱਥੇ ਕਿ khalsa aid ਦੇ ਮੁੜ ਵਸੇਬਾ ਪ੍ਰੋਜੈਕਟ ਨੂੰ ਸੱਤਵਾਂ ਦਿਨ ਆ ਜੀ। ਸੰਗਤਾਂ ਦੇ ਅਤੇ ਸੇਵਾਦਾਰਾਂ ਦੇ ਸਹਿਯੋਗ ਨਾਲ ਸੇਵਾਵਾਂ ਨਿਰੰਤਰ ਜਾਰੀ ਨੇ। ਤੁਸੀਂ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਟਰੈਕਟਰ, ਜੇਸੀਬੀ, ਪੋਕਲੇਨ ਮਸ਼ੀਨਾਂ ਲੱਗੀਆਂ ਹੋਈਆਂ ਹੜ੍ਹ ਪੀੜਤਾਂ ਦੀਆਂ ਜ਼ਮੀਨਾਂ ਪੱਧਰ ਕਰਨ ਲਈ। ਇਹ ਸੇਵਾਵਾਂ ਦਿਨ ਦਿਨ ਰਾਤ ਨਿਰੰਤਰ ਜਾਰੀ ਰਹਿੰਦੀਆਂ ਨੇ ਸੰਗਤਾਂ ਦੇ ਸਹਿਯੋਗ ਨਾਲ। ਸੰਗਤਾਂ ਹਰ ਤਰ੍ਹਾਂ ਦੀ ਸੇਵਾ ਕਰ ਰਹੀਆਂ, ਭਾਵੇਂ ਉਹ ਟਰੈਕਟਰ ਦੀ ਹੋ ਗਈ, ਕਿਰਾਏ ਦੀ ਹੋ ਗਈ, ਜੇਸੀਬੀ ਦੀ ਹੋ ਗਈ, ਪੋਕਲੇਨ ਦੀ ਹੋ ਗਈ, ਡੀਜ਼ਲ ਦੀ ਹੋ ਗਈ, ਰਾਸ਼ਨ ਦੀ ਹੋ ਗਈ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਪਾਣੀ ਦੀ ਸੇਵਾ ਕਰ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਕਿ ਜਿੰਨੇ ਵੀ ਕਾਰਜ ਚੱਲ ਰਹੇ ਨੇ, ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ ਨੇ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਸਭ ਨੂੰ। ਇੱਥੇ ਦੂਰੋਂ ਦੂਰੋਂ ਸੰਗਤ ਆ ਕੇ ਸੇਵਾ ਕਰ ਰਹੀ ਹੈ ਜੀ। ਕੋਈ ਹਰਿਆਣੇ ਤੋਂ ਆਇਆ ਹੋਇਆ ਹੈ, ਕੋਈ ਰਾਜਸਥਾਨ ਤੋਂ ਆਇਆ ਹੋਇਆ ਹੈ। punjab ਦੇ ਵੀ ਬਹੁਤ ਸਾਰੇ ਜ਼ਿਲ੍ਹਿਆਂ ਤੋਂ ਲੋਕ ਆਏ ਹੋਏ ਨੇ ਅਤੇ ਹਰਿਆਣੇ ਤੋਂ ਵੀ, ਰਾਜਸਥਾਨ ਤੋਂ ਵੀ। ਅਸੀਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ। ਜੇ ਕੋਈ ਵੀ ਸਾਡਾ ਭੈਣ ਭਰਾ ਕਿਸੇ ਤਰ੍ਹਾਂ ਦੀ ਵੀ ਸੇਵਾ ਕਰਨਾ ਚਾਹੁੰਦਾ ਤਾਂ ਤੁਸੀਂ ਵੀ ਇੱਥੇ ਸਾਡੀ ਟੀਮ ਨੂੰ ਮਿਲ ਸਕਦੇ ਹੋ, ਪਿੰਡ ਗੁਰਚੱਕ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਵਿਖੇ। ਤੁਸੀਂ ਦੇਖ ਸਕਦੇ ਹੋ। ਛੋਟੇ ਛੋਟੇ ਸੇਵਾਦਾਰ ਵੀਰ ਵੀ ਲੱਗੇ ਹੋਏ ਆ ਸਾਡੇ।
ਤੁਸੀਂ ਦੇਖ ਸਕਦੇ ਹੋ, ਨਿੱਕੇ ਨਿੱਕੇ ਹਨ ਪਰ ਜਜ਼ਬੇ ਬਹੁਤ ਨੇ। ਪਰਮਾਤਮਾ ਮਿਹਰ ਕਰੇ ਸਭ ਤੇ। ਆਓ ਆਪਾਂ ਰਲ ਮਿਲ ਕੇ ਇਹਨਾਂ ਲੋਕਾਂ ਦਾ ਸਾਥ ਦਈਏ ਤਾਂ ਜੋ ਜਲਦੀ ਜ਼ਮੀਨਾਂ ਪੱਧਰ ਹੋ ਜਾਣ ਅਤੇ ਕਣਕ ਬੀਜੀ ਜਾਵੇ। ਆਓ ਮੁੜ punjab ਨੂੰ ਹਰਾ ਭਰਾ ਕਰੀਏ। ਵਾਹਿਗੁਰੂ ਮਿਹਰ ਕਰੇ। ਬਾਕੀ ਕੋਈ ਵੀ ਸਾਡਾ ਭੈਣ ਭਰਾ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਲੈਣਾ ਚਾਹੁੰਦਾ ਤਾਂ ਤੁਸੀਂ ਸਾਡੇ ਹੈਲਪਲਾਈਨ ਨੰਬਰ 'ਤੇ ਕਾਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।